ਔਰ ਸੰਜਰਨਾਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਆਪਣੇ ਵਿਚਾਰ ਰੱਖ ਰਹੇ ਹਨ ਔਰ ਸ਼ਹੀਦਨੂਰ ਸਾਜ ਦੀ ਪੇਟ ਕਰਨਗੇ ਬੋਲੇ ਸੋ ਨਿਹਾਲ ਸਤਿਗੁਰੂ ਬਰੇਵ ਨਵਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਹਿਬ ਜੀਓ ਸਾਭ ਸਰਬਤ ਗੱਜ ਕੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਅੱਜ ਆਪਾਂ ਛੇੜ ਪਾਈ ਹਰਦੇਵ ਸਿੰਘ ਜੀ ਦੇ ਪਵਿੱਤਰ ਯਾਦ ਵਿੱਚ ਇਕੱਤਰ ਹੋਏ ਹਾਂ ਇਹ ਸ਼ਹਾਦਤ ਜਿਸ ਤਰੀਕੇ ਦੇ ਨਾਲ ਛੜਕ ਉੱਪਰ ਜਾਂਦਿਆ ਹੋਇਆ ਪੁਲਿਸ ਨੇ ਸਿੱਖ ਸੰਗਤਾਂ ਦੇ ਮਾਨੇ ਚ ਦਹਿਸਤ ਬਿਠਾਉਣ ਵਾਸਤੇ ਅਤੇ ਇਸ ਦੰਗਮੇ ਟਕਸਾਲ ਨੂੰ ਜਿਸ ਨੂੰ ਪਿੰਡਰਾਂਵਾਲ ਟਕਸਾਲ ਕਿਹਾ ਜਾਂਦਾ ਹੈ ਖਾਤਮ ਕਰਨ ਦੀ ਧਾਰਤ ਪੜ ਕੇ ਇਹ ਹੀਆ ਕੀਤਾ ਹੈ ਮੈਂ ਸਮਝਦਾ ਹਾਂ ਕਿ ਇਤੋਂ ਵੱਡੀ ਕੋਈ ਬੁਜਦਲੀ ਨਹੀਂ ਹੋ ਸਕਦੀ ਤੇ ਇਤੋਂ ਵੱਡਾ ਸਰਕਾਰ ਨੂੰ ਕੋਈ ਭੁਲੇਖਾ ਵੀ ਨਹੀਂ ਹੋ ਸਕਦਾ ਇਹ ਸਟਕਸਾਰ ਨੂੰ ਖਤਮ ਕਰਨ ਵਾਸਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਹੋਰ ਉਸ ਵਰਤਮਾਨ ਟਾਈਮ ਦੇ ਜ਼ਾਲਮ ਲੋਕਾਂ ਨੇ ਯਤਨ ਕੀਤਾ ਪਰ ਇਸ ਸਟਕਸਾਰ ਨੂੰ ਖਤਮ ਨਹੀਂ ਕਰ ਸਕੇ ਕਿੁਰਖ ਬੜਾ ਪਹਾੜੀ ਸਮਝਦਾ ਕਿ ਮੈਂ ਬਹੁਤ ਵੱਡਾ ਸਿਆਣਾ ਹਾਂ ਬਹੁਤ ਚਰਚਾ ਚੱਲੀ ਅਖਬਾਰਾਂ ਵਿੱਚ ਤੇਰੇ ਵੀ ਚੱਲ ਰਹੀ ਹੈ ਤੇ ਇਹ ਲਾਸ਼ ਨਾਨਕਨਵਾਸ ਵਿੱਚ ਕਿਉਂ ਲਿਆਂਦੀ ਗਏ ਅਕਾਲੀ ਦਲ ਤੇ ਸਰੋਵਣੀ ਕਮੇਟੀ ਇਸ ਦੀ ਨਿਖੇਦੀ ਕਰੇ ਉਹ ਅੱਗੋਂ ਜਿਹੜੇ ਜਵਾਬ ਮਿਲੇ ਆ ਉਹ ਤੁਸੀਂ ਸਾਰਿਆਂ ਨੇ ਪੜ੍ਹੇ ਆ ਸੰਤ巴巴 ਹਰਚੰਦ ਸਿੰਘ ਜੀ ਲੋਂਗੋਵਾਲ ਨੇ ਵੀ ਗੁਰਚਰਨ ਸਿੰਘ ਜੀ ਟਾਵੜਾ ਸਰਬਾਨ ਨੇ ਸਰੋਵਣੀ ਕਮੇਟੀ ਦੇ ਪ੍ਰਧਾਨ ਸਰਬਾਨ ਜੋਹਨ ਜਗਦੇਵ ਸਿੰਘ ਜੀ ਤਲਵੰਡੀ ਜਥੇਦਾਰ ਸਰਬਾਨ ਭਾਈ ਸੁਖਵਿੰਦਰ ਸਿੰਘ ਜੀ ਹੋਰ ਵੀ ਬਾਕੀ ਲੀਡਰਾਂ ਨੇ ਥਾਵਾ ਥਾਵਾ ਤੇ ਚੰਗੇ ਕਰਾਰੇ ਸ਼ਬਦਾਂ ਵਿੱਚ ਉਤਰ ਦਿੱਤਾ ਤੇ ਅਸੀਂ ਕਿਸੇ ਵੀ ਸ਼ਹੀਦ ਦਾ ਕਦੇ ਵੀ ਸਾਥ ਨਹੀਂ ਛੱਡਾਂਗੇ ਜੋ ਸਾਥ ਹੋਵੇਗਾ ਅਸੀਂ ਪੂਰਾ ਪੂਰਾ ਸਤਿਕਾਰ ਕਰਾਂਗੇ ਦਾਸ ਨੇ ਪਾਵੇਂ ਅੱਗੇ ਦੋ ਤਿੰਨ ਸਟੇਜਾਂ ਤੇ ਇਹ ਪ੍ਰਚਾਰ ਕੀਤਾ ਹੈ ਪਰ ਅਖਬਾਰਾਂ ਵਾਲਿਆਂ ਤੇ ਹੋ ਸਕਦਾ ਕੋਈ ਸੈਂਸਰ ਲੱਗਾ ਹੋਵੇ ਬੈਨ ਲੱਗਾ ਹੋਵੇ ਉਹ ਅਖਬਾਰਾਂ ਵਿੱਚ ਖਬਰਾਂ ਨਹੀਂ ਆਈਆਂ ਕਈ ਸੰਗਤਾਂ ਦੇ ਮਨ ਵਿੱਚ ਇਹ ਹੈ ਕਿ ਸ਼ਾਇਦ ਭਾਈ ਹਰਦੇਵ ਸਿੰਘ ਦੀ ਸ਼ਹੀਦੀ ਤੋਂ ਪਿੱਛੋਂ ਜਮਾਇਲਸਾਂ ਦੇ ਮਨ ਦੇ ਉੱਪਰ ਕੋਈ ਬੋਝ ਪੈ ਗਿਆ ਤਾਂ ਨਹੀਂ ਬੋਲਦਾ ਖਾਲਸਾ ਜੀ ਇਹ ਗੱਲ ਨਹੀਂ ਸੰਗਤਾਂ ਜਿੰਨੀਆਂ ਕਿ ਇੱਥੇ ਇਕੱਤਰ ਹੁੰਦੀਆਂ ਜਾਂ ਮਿਲਦੀਆਂ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਪਰ ਜਿਹੜੀਆਂ ਬਾਹਰ ਸੰਗਤਾਂ ਬੈਠੀਆਂ ਐ ਤੇ ਉਹਨਾਂ ਨੂੰ ਅਖਬਾਰਾਂ ਦੁਆਰੇ ਪਤਾ ਲੱਗਣਾ ਤੇ ਅਖਬਾਰਾਂ ਵਿੱਚ ਇਹ ਖਬਰਾਂ ਨਹੀਂ ਆ ਰਹੀਆਂ ਮੈਂ ਅੱਜ ਇਸ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਤੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਤੈਅ ਰੈਂਜ ਕਰਕੇ ਕਹਿਣਾ ਚਾਹੁੰਦਾ ਜਿਹੜਾ ਉਹਨੇ ਪੁੱਛਿਆ ਕਿ ਲਾਸ਼ ਇੱਥੇ ਕਿਉਂ ਲਿਆਂਦੀ ਗਈ ਉਹਨੇ ਜਾਂ ਤਾਂ ਇਤਿਹਾਸ ਪੜਿਆ ਨਹੀਂ ਤੇ ਜਾਂ ਪੜ ਕੇ ਚੇਤਾ ਭੁੱਲ ਗਿਆ ਇੰਦਰੀ ਦੀ ਆਪਣਾ ਇੰਦਰਾ ਦੀ ਚਪਲੀ ਝਾੜਨ ਦੀ ਜਿੱਥੇ ਉਹਦਾ ਖਿਆਲ ਲੱਗਾ ਰਹਿੰਦਾ ਠੇ ਪੈਰ ਵੀ ਕਦੋਂ ਇਹਦੀ ਮੈਂ ਚਪਲੀ ਝਾੜਾਂ ਤੇ ਕਦੋਂ ਮ ਇਸ 사실ਾ ਨੂੰ ਧਿਆਨ ਨਹੀਂ ਹੋਣਾ ਜਿਸ ਟਕਸਾਲ ਨੂੰ ਖਤਮ ਕਰਨ ਵਾਸਤੇ ਇਸ ਨੇ ਯਤਨ ਕੀਤਾ ਹੈ ਇਸ ਟਕਸਾਲ ਦਾ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਂਪੁਰਖ ਬ੍ਰਹਮ ਗਿਆਨੀ ਕਨਗੀ ਤਰ ਦਸ਼ਮੇਸ਼ ਪਿਤਾ ਜੀ ਤੋਂ ਜਿਨ੍ਹਾਂ ਨੇ ਅਰਥ ਸੁਨੇ ਅਤੇ ਆਪਣੇ ਹੱਥੀ ਸਤਿਗੁਰੂ ਗ੍ਰੰਥ ਸਾਹਿਬ ਦੇ ਸਰੂਪ ਦਵਨ ਨਵਾ ਸਾਹਿਬ ਸਾਬੂ ਕੀ ਤਲਵੰਡੀ ਗੁਰੂ ਕੀ ਕਾਸੀ ਵਿਖੇ ਬੈਠ ਕੇ ਲਿਖੇ 80 ਸਾਲ ਦੀ ਉਮਰ 'ਚ ਸੁਨਿਆਹ ਮਿਲਿਆ ਹੈ ਤੇ ਬਾਬਾ ਜੀ ਹਰਮੰਦਰ ਸਾਹਿਬ ਦੀ ਬੇਦਵੀ ਹੋ ਰਹੀ ਹੈ ਬਰਦਾਸ਼ਤ ਨਹੀਂ ਕੀਤਾ ਆਗਾਸ ਕਰਕੇ ਤੁਰ ਪਏ ਹਨ ਚਰਨਤਾਨ ਸਾਹਿਬ ਦੇ ਲੱਗ ਗਿਆ ਕਿ ਲਕੀਰ ਖਿੱਚ ਦਿੱਤੀ ਕਿ ਭਾਈ ਜਿਸ ਨੂੰ ਆਪਣੇ ਪਰਿਵਾਰ ਦਾ ਮੋਹ ਹੈ ਜਿਸ ਨੂੰ ਸਰੀਰਕ ਤੌਰ ਤੇ ਜਿਉਣ ਦਾ ਸ਼ੌਂਕ ਹੈ ਜਿਸ ਨੂੰ ਪਦਾਰਥਾਂ ਦੀ ਪ੍ਰਵਿਰਤੀ ਦਾ ਚਾਹ ਹੈ ਉਹ ਵਾਪਸ ਚਲੇ ਜਾਵੋ ਜਿਸ ਨੂੰ ਸ਼ਹਾਦਤਾਂ ਚਾਉ ਚੜਿਆ ਹੋਇਆ ਤੇ ਧਰਮ ਨਾਲ ਪਿਆਰ ਹੈ ਤੇ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਕਾਇਮ ਰੱਖਣ ਦਾ ਇੱਛਕ ਹੈ ਉਹ ਲਕੀਰ ਤੋਂ ਬਾਹਰ ਆ ਜਾਵੋ ਬਾਬਾ ਜੀ ਦੇ ਇਹ ਬਚਨ ਕਹਿਣ ਤੋਂ ਜਿਨ੍ਹਾਂ ਦੇ ਮਨ ਵਿੱਚ ਕੈਰਤਾ ਸੀ ਉਹ ਪਿੱਛੇ ਮੁੜੇ ਜਿਨ੍ਹਾਂ ਦੇ ਮਨ ਵਿੱਚ ਦ੍ਰਿੜਤਾ ਸੀ ਉਹ ਅੱਗੇ ਲੰਘੇ 80 ਸਾਲ ਦੀ ਉਮਰ ਵਿੱਚ ਖਾਲਸਾ ਜੀ ਇਟਕਸਾਰ ਦਾ ਮੁਖੀ ਤੁਰ ਰਿਹਾ ਸੀ ਚੱਬੇ ਦੇ ਲਾਗੇ ਆਕਰਕੇ ਵਾਰ ਹੋ ਗਿਆ ਜਮਾਲ ਖਾਨ ਦੇ ਨਾਲ ਦੋਹਾਂ ਦੇ ਸਿਰ ਛੜਾ ਤੋਂ ਜੁਦਾ ਹੋ ਗਏ ਉਸ ਵੇਲੇ ਗੁਰਮੁਖਵੱਲੋਂ ਬੇੰਤੀ ਹੋਈ ਬਾਬਾ ਨੱਥਾ ਸਿੰਘ ਜੀ ਵੱਲੋਂ ਕਿ ਬਾਬਾ ਜੀ ਤੁਹਾਡਾ ਬਚਨ ਸੀ ਕਿ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਆਪਣਾ ਸਿਰ ਢੇਟਾ ਕਰਾਂਗੇ ਪਾਣੇ ਇੱਥੇ ਕਾਵਰਸ ਦੁਆੜਾ ਇਹਦਾ ਪ੍ਰਕਰਨ ਹੋਰ ਤਰੀਕਿਆਂ ਨਾਲ ਵੀ ਬਣਾਇਆ ਜਾਂਦਾ ਹੈ ਕਿ ਹੁਣ ਇਹਦਾ ਤੇ ਬਾਬਾ ਦੀਪ ਸਿੰਘ ਦਾ ਮੁਕਾਬਲਾ ਹੋਇਆ ਹੋਣੀ ਨੇ ਚੈਲੰਜ ਕੀਤਾ ਕਿ ਮੈਂ ਤੁਹਾਡਾ ਵਚਨ ਹੀ ਪੂਰਾ ਹੋਣ ਦੇਵਾਂਗੀ ਸੀਸ ਕੱਟਣ ਤੋਂ ਪਿੱਛੋਂ ਤਾਣਾ ਮਾਰਿਆ ਕਿ ਬਾਬਾ ਜੀ ਤੁਸੀਂ ਕਹਿੰਦੇ ਸੀ ਅਸੀਂ ਆਪਣਾ ਵਚਨ ਪੂਰਾ ਕਰਾਂਗੇ ਮੈਂ ਤੁਹਾਨੂੰ ਕਿਹਾ ਸੀ ਮੈਂ ਕਦੇ ਅੱਜ ਤੱਕ ਇਹਦਾ ਪਰਨ ਪੂਰਾ ਨਹੀਂ ਹੋਣ ਦਿੱਤਾ ਹੁਣ ਤੁਸੀਂ ਦੱਸੋ ਉਸ ਵੇਲੇ ਬਾਬਾ ਦੀਪ ਸਿੰਘ ਜੀ ਨੇ ਜਵਾਬ ਦਿੱਤਾ ਕਿ ਮੇਰਾ ਕੀ ਵਿਗੜਿਆ ਆਖ ਕੇ ਖਾਲਸਾ ਦੀ 18 ਸ਼ੇਰ ਦਾ ਖੰਡਾ ਹੱਥ 'ਚ ਪਕੜ ਕੇ ਜ਼ਾਲਮਾਂ ਨੂੰ ਚੰਗੀ ਤਰ੍ਹਾਂ ਲੋਹੇ ਦੇ ਚਣੇ ਚਬਾਏ ਤੇ ਇਸ ਟਕਸਾਲ ਦੇ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਦਾ ਸਰੀਰ ਇਹ ਪ੍ਰਕਰਮਿਆਂ ਵਿੱਚ ਗਿਆ ਸੀ ਇਸ ਪ੍ਰਕਰਮਿਆਂ ਵਿੱਚੋਂ ਸਰੀਰ ਦਾ ਇਸ਼ਨਾਨ ਕਰਵਾ ਕੇ ਫਿਰ ਜਾ ਕੇ ਬਾ ਚਾਟੀਵਨ ਜੋ ਜਗ੍ਹਾ ਬਣੀ ਬਾਬਾ ਜੀ ਦੀ ਯਾਦ ਵਿੱਚ ਉੱਥੇ ਸੰਸਕਾਰ ਕੀਤਾ ਗਿਆ ਉਸ ਤੋਂ ਪਿਛੋਂ ਆਪਣੀ ਇਸ ਜ਼ਿੰਦਗੀ ਦੇ ਦੌਰ ਵਿੱਚ ਬਿਆੰਤ ਜ਼ਿੰਮੇਵਾਰ ਸੱਜਣਾ ਨੇ ਜੋ ਅਕਾਲੀ ਦਲ ਵਿੱਚ ਰਹਿ ਕੇ ਕੌਮ ਦੀ ਸੇਵਾ ਕਰਦੇ ਰਹੇ ਉਹਨਾਂ ਦੇ ਸਰੀਰ ਸ਼ਾਂਤ ਹੋਏ ਸਾਰੀਆਂ ਲਾਸ਼ਾਂ ਇੱਥੇ ਆਈਆਂ ਸੰਤ ਬਾਬਾ ਫਤਿਹ ਸਿੰਘ ਜੀ ਦੀ ਲਾਸ਼ ਵੀ ਇੱਥੇ ਆਈ ਜੇਰੂ ਮਾਂ ਦੀ ਲਾਸ਼ ਵੀ ਇੱਥੇ ਆਈ। 178 ਦੇ ਸਿੰਘ ਜਿਹੜੇ ਸ਼ਹੀਦ ਹੋਏ ਸੀ ਬਾਹਰ ਨਰਕਧਾਨੀ ਕੰਦੇ ਨਾਲ ਛਾਂਤ ਵਿੱਚ ਟੰਗੇ ਰਹਿੰਦੇ ਹੋਇਆ ਉਹਨਾਂ ਦੀਆਂ ਲਾਸ਼ਾਂ ਇੱਥੇ ਆਈਆਂ। ਜਥੇਦਾਰ ਮੋਹਨ ਸਿੰਘ ਜੀ ਤੋਂ ਸਵਰਗਵਾਸੀ ਪੀ.ਆਰ.ਆਈ. ਹਸਪਤਾਲ ਵਿੱਚ ਉਹਨਾਂ ਦਾ ਅੰਤਮ ਸਮਾ ਹੋਇਆ। ਉਹਨਾਂ ਦੀ ਲਾਸ਼ ਇੱਥੇ ਆਈ। ਸੰਤ ਬਾਬਾ ਗੁਰਮਤਨ ਸਿੰਘ ਜੀ ਖਾਲਸਾ ਪਿੰਡਰਾਂ ਵਾਲਾ ਜੋ ਦਾਸ ਤੋਂ ਤੀਜੇ ਥਾ ਪਹਿਲਾਂ ਸਨ। ਉਹਨਾਂ ਨੇ ਗਮਨ ਮੈਦ ਤੇ ਕੀਤਾ ਸਤਖੰਡ ਗਮਨ ਉਹਨਾਂ ਦੀ লাশ ਇੱਥੇ ਲਿਆ ਕੇ ਇਸ਼ਨਾਨ ਕਰਵਾ ਕੇ ਪਿੰਡਰੀ ਲਗਾਏ ਤੇ ਉਤੋ ਕੀਰਪੁਰ ਸਾਬ ਜਾ ਕੇ ਸੰਸਕਾਰ ਕੀਤਾ ਕਿ ਜੇ ਭਾਈ ਹਰਦੇਵ ਸਿੰਘ ਦੀ লাশ ਇੱਥੇ ਆ ਗਈ ਇਹਦੇ ਨਾਲ ਪਵਿੱਤਰਤਾ ਕਿਵੇਂ ਭੰਗ ਹੋ ਗਈ ਇਸ ਆਸਥਾਨ ਤੇ ਸ਼ਹੀਦਾਂ ਦੀਆਂ ਲਾਸ਼ਾਂ ਆਉਂਦੀਆਂ ਹਨ ਕੁਰਬਾਨੀ ਕਰਨ ਵਾਲਿਆਂ ਦੀਆਂ ਲਾਸ਼ਾਂ ਆਉਂਦੀਆਂ ਪਰ ਜੇ ਕੁਰਬਾਨੀ ਕਰਨ ਵਾਲਿਆਂ ਦਾ ਕੋਈ ਖੂਨ ਪੀ ਕੇ ਤੇ ਆਪਣੇ ਆਪ ਨੂੰ ਬਾਦਸ਼ਾਹ ਕਹਾਉਣ ਦਾ ਹੱਕ ਰੱਖਦਾ ਤੇਰਾ ਕਹਿਣਾ ਚਾਹੁੰਦਾ ਉਹਦੀ লাশ ਹਰਮੰਦਰ ਸਾਹਿਬ ਵਾਲੇ ਸਥਾਨ ਤੋਂ ਵੱਡ ਕੇ ਬੁੱਢੇ ਚੌੜੇ ਜਾ ਕੇ ਖੁੱਦੋ ਖੁੰਡੀ ਵੀ ਖੇਡਿਆ ਗਿਆ। ਪਵਿੱਤਰ ਖੂਨ ਵਾਲਿਆਂ ਦੀਆਂ ਲਾਸ਼ਾਂ ਇੱਥੇ ਆਉਂਦੀਆਂ ਤੇ ਅਪਵਿੱਤਰ ਖੂਨ ਵਾਲਿਆਂ ਦੀਆਂ ਲਾਸ਼ਾਂ ਨੂੰ ਇੱਥੋਂ ਸਰੀਰਾਂ ਨੂੰ ਲਾਸ਼ ਬਣਾ ਕੇ ਤੇ ਬਾਹਰ ਲਿਜਾਇਆ ਜਾਂਦਾ ਹੈ। ਇਹ ਕਹਿੰਦਾ ਜੀ ਕਿ ਇੱਥੇ ਆ ਗਏ। ਹਰਮੰਦਰ ਸਾਹਿਬ ਦੀ ਪ੍ਰਕਰਮੀਆਂ ਦੀ ਜੋ ਫਰਜ਼ ਹੈ ਇੱਕ ਇੱਕ ਸਿਰ ਦੇ ਥੱਲੇ ਖਾਸਤਾ ਜੀ 100-100 ਅਸ਼ੀਰ ਸਿੰਘ ਦਾ ਸਿਰ ਲਗਾਏ ਇੱਕ ਇੱਕ ਸਿਰ ਦੇ ਥੱਲੇ ਇੱਕ ਇੱਕ ਕਿੱਟ ਦੇ ਥੱਲੇ ਇਨਾ ਭਾਰੀ ਖੂਨ ਡੁਲ੍ਹਿਆ ਇਸ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਤੇ ਇਹ ਉੱਠ ਕੇ ਚਪਲੀਆਂ ਝਾੜਦਾ ਝਾੜਦਾ ਬੀਬੀ ਨੇ ਕਹਿੰਦਾ ਜੀ ਆਖੇ ਪਵਿੱਤਰਤਾ ਭੰਗ ਕਰ ਦਿੱਤੀ ਮੈਂ ਇਹਨੂੰ ਕਿਤੇ ਲੋਂਗੋਵਾਲ ਸਾਹਿਬ ਘਰ ਦੇਣ ਮੈਂ ਅੱਧੇ ਘੰਟੇ ਚ ਭਿੰਡਰਾ ਵਾਲੇ ਨੂੰ ਉੱਥੋਂ ਕੱਢ ਲਵਾਵਾਂਗਾ ਅਕਾਲ ਤਖਤ ਸਾਹਿਬ ਤੋਂ ਮੈਂ ਪਰਸੋਂ ਬੇਨਤੀ ਕੀਤੀ ਸੀ ਅੱਜ ਵੀ ਕਹਿਣਾ ਚਾਹੁੰਦਾ ਹਾਂ ਖਾਲਸਾ ਜੀ ਹਕੂਮਤ ਦੇ ਨਸ਼ੇ ਵਿੱਚ ਬੰਦਾ ਬਹੁਤ ਕੁਝ ਕਰਦਾ ਸੰਤਵਾਦਾ ਕਰਤਾਰ ਸਿੰਘ ਦੀ ਖਾਲਤਾ ਕਹਾ ਕਰਦੇ ਸੀ ਕਹਿੰਦੇ ਭਾਈ ਰਾਜਨੀਤਿਕ ਨੇ ਤਾਂ ਵੋਟਾਂ ਲੈਣੀਆਂ ਉਹਨਾਂ ਦੇ ਬਾਪੂ ਨੂੰ ਖੋਤਾ ਕਹਿੰਦਾ ਜੇ ਕੁਰਸੀ ਤੇ ਬਹਿ ਜਾਣ ਤੇ ਖੋਤੇ ਆਪਣੇ ਬਾਪੂ ਨੂੰ ਖੋਤਾ ਕਹਿਣ ਲੱਗ ਪੈਂਦੇ ਆ ਤੇ ਕੋਤੇ ਨੂੰ ਬਾਪੂ ਕਹਿਣ ਲੱਗ ਪੈਂਦੇ ਆ ਇਹ ਹਾਲ ਤੇ ਇਹ ਦੀ ਹੈ ਇਹਨੂੰ ਕਹੋ ਕਿ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਤੂੰ ਤਾਂ ਕੰਨ ਮੈਂ ਨਾਨਕਨਵਾਸ ਚੋਂ ਕੱਢ ਕੇ ਲੈ ਜੂੰ ਤੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇ ਇੱਕ ਵਾਰ ਤੇ ਜਿੱਥੇ ਕਹੇਗਾ ਛੱਡ ਕੇ ਤੇ ਮੈਂ ਬਾਹਰ ਆ ਜਾਊਂਗਾ ਤੇ ਨਾਲ ਫੜ ਕੇ ਲੈ ਜੀ ਜਾਂਦੇ ਨੇ ਮੈਨੂੰ ਪਤਾ ਤਾਂ ਲੱਗੂ ਥੋੜਾ ਘਣ ਪੁੱਤ ਮਾਵਾਂ ਦੇ ਮਰਵਾਈ ਜਾਂਦਾ ਹੈ ਬੈਠਾ ਉੱਥੇ ਚੰਡੀਗੜ੍ਹ ਚ ਐ ਬੋਰੀਆਂ ਲਾਈਆਂ ਹੋਈਆਂ ਛਾਤੀ ਧੜ ਜੇਤੇ ਨਿਕਲੇਗਾ ਬਾਹਰ ਤੇ ਤੈਨੂੰ ਪਤਾ ਲੱਗਣਾ ਹੈ ਕਿ ਕਾਲਸਨਾ ਹੱਥ ਜੁੜਦੇ ਕਿ ਨਹੀਂ ਹੈ ਸੋ ਮੈਂ ਬੇਨਤੀ ਕਰਾਂਗਾ ਸਾਰੀ ਕੌਮ ਨੂੰ ਕਿ ਖਾਲਸਾ ਜੀ ਆਪਾਂ ਨੂੰ ਡਿਕਟੇਟਰ ਸਾਹਿਬ ਦਾ ਹੁਕਮ ਹੈ ਸ਼ਾਂਤੀ ਰੱਖਣੀ ਹੈ ਤੇ ਸ਼ਾਂਤੀ ਚਾਹੀਦੀ ਵੀ ਹੈ ਪਰ ਇੱਕ ਬੇਨਤੀ ਜ਼ਰੂਰ ਕਰਾਂਗਾ ਸ਼ਾਂਤੀ ਇਹੋ ਜਿਹੀ ਨਹੀਂ ਚਾਹੀਦੀ ਕਿ ਬਰਬਾਦੀ ਹੋ ਜਾਵੇ ਸਿੱਖ ਕੌਮ ਦੀ ਤੇ ਇੱਕ ਮਮੂਲੀ ਬੰਦਾ ਸਿੱਖਾਂ ਤੇ ਫੇਰ ਸ਼ਾਂਤੀ ਰੱਖਣੀ ਹੈ ਇਹੋ ਜਿਹੀ ਸ਼ਾਂਤੀ ਦਾ ਮੈਂ ਖਾਮੀ ਨਹੀਂ ਸ਼ਾਂਤੀ ਰੱਖਣੀ ਹੈ ਜੋ ਹੁਕਮ ਨੂੰ ਮੰਨਣਾ ਹੈ ਜਦੋਂ ਤੱਕ ਗਵਰਨਮੈਂਟ ਆਪਣੇ ਬਾਹਰ ਕੰਮ ਕਰਦੀ ਹੈ ਜਰੂਰ ਠੰਡੇ ਰਹੋ ਕਿਉਂਕਿ ਆਪਣਾ ਧਰਮ ਤੇ ਤੁਮੋਰ ਚੱਲੇ ਤੇ ਆਪਾਂ ਸਫਲਤਾ ਪ੍ਰਾਪਤ ਕਰਨੀਆਂ ਸਾਰਿਆਂ ਨੇ ਹੱਕ ਲੈਣੇ ਆਪਣੇ ਪਰ ਕਿਸੇ ਵੀ ਟਾਈਮ ਤੇ ਕਿਸੇ ਵੀ ਦਿਨ ਗਵਰਨਮੈਂਟ ਇਸ ਸਥਾਨ ਦੀ ਪਵਿੱਤਰਤਾ ਨੂੰ ਭੰਗ ਕਰਨ ਵਾਸਤੇ ਚਾਰਦੀਵਾਰੀ ਦੇ ਅੰਦਰ ਆਉਂਦੀ ਹੈ ਮੈਂ ਪੂਰ ਜੋਰ ਅਪੀਲ ਕਰਾਂਗਾ ਸਾਰੀ ਸਿੱਖ ਸੰਗਤ ਨੂੰ ਜਿੰਨੀ ਪਿੰਡਾਂ ਸ਼ਹਿਰਾਂ ਵਿੱਚ ਸਾਰੇ ਦੇਸ਼ ਵਿੱਚ ਵਸਦੇ ਹੋ ਜਿੱਦੇ ਤੁਹਾਨੂੰ ਪਤਾ ਲੱਗ ਜਾਵੇ ਕਿ ਚਾਰਦੀਵਾਰੀ ਦੇ ਅੰਦਰ ਆ ਕੇ ਇਹਨਾਂ ਨੇ ਹਮਲਾ ਕੀਤਾ ਹੈ ਤੁਹਾਡੀ ਜ਼ਿੰਮੇਵਾਰੀ ਬਣਦੀ ਹਰ ਇੱਕ ਥਾਂ ਤੇ ਬੈਠੇ ਜੋ ਗੁਰੂ ਕੇ ਨਿੰਦਕ ਇਸ ਸਿੱਧਕੌਂ ਦੇ ਉਲਟਾ ਉਹਨਾਂ ਨੂੰ ਸੋਧ ਦੇਣਾ ਚਾਹੀਦਾ ਉਹ ਢਿੱਲ ਨਹੀਂ ਹੋਣੀ ਚਾਹੀਦੀ ਤੁਹਾਡੇ ਵੱਲੋਂ ਪਰ ਇਹ ਗੱਲ ਚੇਤੇ ਰੱਖਣੀ ਹੈ ਇਹ ਨਾ ਹੋਵੇ ਕਿ ਐਵੇਂ ਕੋਈ ਉੱਥੇ ਸ਼ੋਸ਼ਾ ਛੱਡ ਦੇਵੇ ਫੇਰ ਨਹੀਂ ਤੁਹਾਨੂੰ ਪੱਕਾ ਪਤਾ ਲੱਗ ਜਾਵੇ ਕਿ ਇਹਨਾਂ ਨੇ ਆਣ ਕੇ ਇੱਥੇ ਸਿੰਘ ਮਾਰੇ ਆ ਸਿੰਘ ਸ਼ਰੀਰਕੀਤੇ ਆ ਹਮਲਾ ਕੀਤਾ ਤੇ ਫੇਰ ਉਡੀਕਣਾ ਨਹੀਂ ਇਹ ਨਾ ਸੋਚਿਓ ਜੇ ਪਿੰਡਾਂ ਵਾਲੇ ਦਾ ਸੁਨੇਹਾ ਆਵੇਗਾ ਲੋਂਗੋਵਾਲ ਸਾਹਿਬ ਦਾ ਸੁਨੇਹਾ ਆਵੇਗਾ ਫੇਰ ਗੱਲ ਕਰਾਂਗੇ ਸੁਨੇਹਾਜ ਪੱਲੇ ਬੰਨ ਕੇ ਲੈ ਜਾਓ ਨੌਜਵਾਨ ਕਈ ਆਉਂਦੇ ਆ ਬਾਬਾ ਜੀ ਜੋ ਹੁਕਮ ਕਰੇਗਾ ਫੱਟੇ ਚੁੱਕ ਦਿਆਂਗੇ ਉਹ ਫੱਟੇ ਰੱਖੇ ਕਿੱਥੇ ਚਰਾ ਕੇ ਚੁੱਕੇ ਲੈਣੇ ਭਾਈ ਤੁਸੀਂ ਮੈਂ ਇਥੋਂ ਕਿੰਨੇ ਵੇਰਾਂ ਐਲਾਨ ਕਰ ਚੁੱਕਿਆ ਹੈ ਕਿ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ અપਮਾਨ ਕਰਨ ਵਾਲਾ ਕੋਈ ਵੀ ਮਨੁੱਖ ਹੈ ਉਹਨੂੰ ਗੱਡੀ ਚੜਾ ਕੇ ਚੂਰਾ-ਚੂਰਾ ਕਰਕੇ ਸਾਡੇ ਕੋਲ ਆਇਆਕਰ ਅਸੀਂ ਸੰਭਾਂਗੇ ਆ ਖਟੜਾ ਪਿੰਡਾ ਲੁਧਿਆਣੇ ਜਿਲ੍ਹੇ ਚ ਅਰਾੜਾ ਸਾਹਿਬ ਤੋਂ 4 ਕਿਲੋਮੀਟਰ ਪਿੰਡਾ ਖਟੜਾ ਪਿੰਡ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਦੇ ਸਰੂਪ ਦਾ ਰਮਾਲਾ ਲਾਹ ਕੇ ਖਾਲਸਾ ਜੀ ਗੋਹੇ ਦੇ ਵਿੱਚ ਰੂੜੀ ਵਿੱਚ ਦੱਬ ਦਿੱਤਾ ਹੈ ਉਸ ਰੂਪ ਕ੍ਰੂੜੀ ਵਿੱਚੋਂ ਕੱਢਿਆ ਸੰਗਾਂ ਨੇ ਹੁਣ ਤੱਕ ਉਹ ਸਰੂਪ ਗੋਏ ਨਾਲ ਲਿਪੜਿਆ ਹੋਇਆ ਉੱਥੇ ਗੁਰਦੁਆਰੇ ਵਿਖੇ ਬਰਾਜਮਾਨ ਹੈ ਮੈਂ ਸਾਰੀ ਸੰਗਤ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਕਿੰਨੇ ਗਏ ਉੱਥੇ ਦੱਸੋ ਇੱਕ ਬੰਦਾ ਵੀ ਦੱਸੋ ਗਏ ਆ ਤਿੰਨ ਮਹੀਨਿਆਂ ਕੇ ਇਸ ਕੇਸ ਨੂੰ ਇਹ ਮੇਰੇ ਕੋਲੇ ਆ ਜਾਂਦੇ ਆ ਜੱਥੇਦਾਰਾਂ ਨੂੰ ਮਿਲ ਲੈਣੇ ਆ ਪ੍ਰਧਾਨ ਸਾਹਿਬ ਨੂੰ ਕਹਿ ਦਿੰਦੇ ਆ ਜੀ ਜੋ ਹੁਕਮ ਹੋਊਗਾ ਉਹ ਹੁਕਮ ਕਾਹਦੇ ਤੇ ਲਿਖਾਉਣਾ ਤੁਸੀਂ ਦੱਸੋ ਗੁਰੂ ਕੇ ਪਿਆਰਿਓ ਇੱਕ ਬੰਦਾ ਦੱਸੋ ਜਿੰਨੇ ਬੈਠੇ ਜਿੰਨਾਂ ਨੇ ਜਾ ਕੇ ਉੱਥੇ ਇਨਕੁਆਰੀ ਕੀਤੀ ਤੇ ਜਾਂ ਇਸ ਨੂੰ ਗੋਹੇ ਵਿੱਚ ਦੱਬਣ ਵਾਲੇ ਨੂੰ ਕਿਸੇ ਨੇ ਸਜ਼ਾ ਦਿੱਤੀ ਹੈ ਤੇ ਦੱਸੋ ਉਹ ਕਿਹਨੂੰ ਪੁੱਛਣਾ ਹੈ ਕੀ ਦੀ ਜ਼ਿੰਮੇਵਾਰੀ ਲੈਣਾ ਚਾਹੁੰਦੇ ਹੋ ਐਦੋਂ ਵੱਧ ਜ਼ਿੰਮੇਵਾਰੀ ਕਿੱਥੇ ਦੇਵਾਂਗੇ ਅਸੀਂ ਦਰਬਾਰ ਸਾਹਿਬ ਦਾ ਸਤਾਨ ਹੋਵੇ ਪੰਜਵੇਂ ਪਾਤਸ਼ਾਹ ਦੇ ਪਵਿੱਤਰ ਚਰਨ ਪੈ ਕੇ ਧਰਤੀ ਪਵਿੱਤਰ ਹੋਈ ਹੋਵੇ ਦਸਾਂ ਸਰੂਪਾਂ ਦੀ ਆਤਮਿਕ ਜੋਤ ਦਾ ਪ੍ਰਕਾਸ਼ ਹੋਵੇ ਸੰਗਤ ਵਿੱਚ ਖੜੋ ਕੇ ਮੈਂ ਜ਼ਿੰਮੇਵਾਰੀ ਨਾਲ ਗੱਲ ਤੁਹਾਨੂੰ ਕਹਿ ਰਿਹਾ ਤੇ ਫੇਰ ਵੀ ਤੁਸੀਂ ਉਹਨਾਂ ਲੋਕਾਂ ਨੂੰ ਦੰਡ ਨਾ ਦੇਵੋ ਤੇ ਪਿੱਛੇ ਕਹੋ ਬਾਬਾ ਜੀ ਜੋ ਕਹੋਗੇ ਕਰਾਂਗੇ ਕੀ ਕਰਾਂਗੇ ਫਿਰ ਤੁਸੀਂ ਇਹ ਕਹਿੰਦਾ ਕਿ ਮੈਂ ਬੜਾ ਸਿਆਣਾ ਤੇ ਸੂਝਵਾਨ ਹਾਂ ਮੁੱਖ ਮੰਤਰੀ ਪੰਜਾਬ ਦਾ ਸਿੱਖ ਵੱਖਰੀ ਕੌਮ ਦੀ ਗੱਲ ਚੱਲ ਰਹੀ ਹੈ ਮੈਂ ਭਾਵੇਂ ਮਤਾ ਪਾਸ ਕਰਨ ਦੇ ਟਾਈਮ ਤੇ ਇੱਥੇ ਨਹੀਂ ਸੀ ਪਰ ਮੈਨੂੰ ਪਤਾ ਲੱਗਾ ਲੀਡਰ ਸਾਹਿਬਾਨ ਨੂੰ ਤਾਂ ਪਤਾ ਸਾਰਾ ਸਿੱਖ ਵੱਖਰੀ ਕੌਮ ਦਾ ਮਤਾ ਪਾਸ ਹੋਇਆ ਬੜਾ ਅਖਬਾਰਾਂ ਨੇ ਆਪ ਚੁੱਕੇ ਜਿਹੜੇ ਵਿਰੋਧੀ ਸੀ ਸਾਰੇ ਦੁਨੀਆ ਵਿੱਚ ਫਿਰਕਾ ਪ੍ਰਸਤੀ ਦਾ ਪ੍ਰਚਾਰ ਕਰਨ ਵਾਸਤੇ ਯਤਨ ਕੀਤਾ ਗਿਆ ਸਿੱਖ علیحدਗੀ ਚਾਹੁੰਦੇ ਆ ਸਿੱਖ ਵੱਖਰਾ ਹੋਣਾ ਚਾਹੁੰਦੇ ਆ ਮੈਂ ਦਿੱਲੀ ਰਹਿ ਕੇ ਆ 10 ਦਿਨ ਮੈਨੂੰ ਉੱਥੇ ਪੁੱਛਿਆ ਗਿਆ ਇੱਥੇ ਵੀ ਨਿਤ ਕੁਛ ਦੇ ਜਿਹੜੇ ਬਾਹਰੋਂ ਅਤਵਾਰਾਂ ਵਾਲੇ ਪ੍ਰੇਮੀ ਆਉਂਦੇ ਆ ਸੰਤ ਜੀ ਖਾਲਸਾ ਚਾਹੁੰਦੇ ਹਾਂ ਮੈਂ ਭਾਈ ਨਾ ਅਸੀਂ ਵਿਰੋਧਤਾ ਕਰਦੇ ਆ ਤੇ ਨਾ ਜਿਹਾਮਤ ਕਰਦੇ ਚੁੱਪ ਹਾਂ ਇੱਕ ਗੱਲ ਮਿਸ਼ਚੇਵਾਚਕ ਹੈ ਜੇ ਐਰਕੀ ਹਿੰਦੁਸਤਾਨ ਦੀ ਰਾਣੀ ਨੇ ਦੇ ਦਿੱਤਾ ਤੇ ਲੈ ਜਰੂਰ ਲਵਾਂਗੇ ਛੱਡ ਦੇਣੀ 1947 ਵਾਲੀ ਗਲਤੀ ਨਹੀਂ ਕਰਦੇ ਪਰ ਮੰਗਦੇ ਆ ਜੇ ਨਹੀਂ ਇਹ ਤਾਂ ਕੰਮ ਇੰਦਰਾ ਗਾਂਧੀ ਦਾ ਮੇਰਾ ਨਹੀਂ ਤੇ ਨਾਲ ਲੰਗੋਵਾਲ ਦਾ ਹੈ ਨਾ ਕਿਸੇ ਹੋਰ ਸਾਡੇ ਲੀਡਰ ਦਾ ਹੈ ਇਹ ਕੰਮ ਆ ਇੰਦਰਾ ਦਾ ਸਾਨੂੰ ਇੰਦਰਾ ਦਸੇ ਹਿੰਦੁਸਤਾਨ ਵਿੱਚ ਨਾਲ ਰੱਖਣਾ ਜਾਂ ਨਹੀਂ ਰੱਖਣਾ ਅਸੀਂ ਨਾਲ ਰਹਿਣਾ ਚਾਹੁੰਦੇ ਹਿੰਦੁਸਤਾਨ ਵਿੱਚ ਰਹਿਣਾ ਚਾਹੁੰਦੇ ਆਂ ਇੰਦਰਾ ਦੱਸੇ ਕਿ ਰਖਣਾਕ ਨਹੀਂ ਕੰਮ ਉਹਦਾ ਪੁੱਛਦੇ ਸਾਨੂੰ ਅਸੀਂ ਕੋਈ ਚੌਕੀਦਾਰ ਥੋੜਾ ਉਹਦਾ ਵੀ ਉਹਦਾ ਕੰਮ ਅਸੀਂ ਕਰ ਗਏ ਸਿੱਖ ਇੱਕ ਵੱਖਰੀ ਕੌਮ ਹੈ ਜਿਹੜੇ ਪੜ੍ਹੇ ਲਿਖੇ ਵੀਰ ਹੈ ਉਹਨਾਂ ਨੂੰ ਖੁਸ਼ੀ ਵੀ ਹੋਈ ਹੋਵੇਗੀ ਤਿੰਨ ਚਾਰ ਦਿਨ ਹੋਏ ਹੈ ਇੱਕ ਖਬਰ ਆਈ ਹੈ ਇੰਗਲੈਂਡ ਵਿੱਚ ਪਗੜੀ ਦੇ ਸਬੰਧ ਵਿੱਚ ਫੈਸਲਾ ਹੋਇਆ ਹੈ ਪੜ੍ਹੇ ਲਿਖੇ ਵੀਰਾਂ ਨੂੰ ਇਹ ਬਹੁਤ ਗਿਆਤ ਹੈ ਤੇ ਬੜੀ ਡੂੰਗੀ ਗੱਲ ਹੈ ਇੰਗਲੈਂਡ ਦੀ ਪਾਰਲੀਮੈਂਟ ਨੇ ਫੈਸਲਾ ਕਰ ਦਿੱਤਾ ਕਿ ਸਿੱਖ ਇੱਕ ਵੱਖਰੀ ਕੌਮ ਹੀ ਨਹੀਂ ਕੱਲੀ ਸਿੱਖ ਇੱਕ ਵੱਖਰੀ ਨਸਲ ਹੈ ਸਿੱਖ ਇੱਕ ਵੱਖਰੀ ਨਸਲ ਹੈ ਨਸਲ ਜਿਵੇਂ ਬਾਗ ਹੁੰਦਾ ਹੈ ਫਲਾਂ ਦਾ ਉਹਦੇ ਵਿੱਚ ਬੂਟੇ ਹੁੰਦੇ ਆ ਕਈ ਪ੍ਰਕਾਰ ਦੇ ਉਹਨੂੰ ਸਾਰੇ ਨੂੰ ਬਾਗ ਕਾ ਦਿੰਦੇ ਆ ਪਰ ਉਹਦੇ ਵਿੱਚੋਂ ਵਿਸ਼ੇਸ਼ ਨਸਲਾਂ ਵੇਖੀਆਂ ਜਾਂਦੀਆਂ ਉਹਨਾਂ ਨੇ ਫੈਸਲਾ ਕੀਤਾ ਕਿ ਸਿੱਖ ਵੱਖਰੀ ਕੌਮ ਤਾਂ ਹਨ ਹੀ ਪਰ ਇਹ ਇੱਕ ਵੱਖਰੀ ਨਸਲ ਵੀ ਹੈ ਦੁਨੀਆ ਵਿੱਚੋਂ ਉਸ ਪਾਰਲੀਮੈਂਟ ਨੇ ਫੈਸਲਾ ਕੀਤਾ ਹੋਵੇ ਤੇ ਅਕਾਲੀ ਦਲ ਦੇ ਵਿੱਚ ਬੈਠ ਕੇ ਸ਼੍ਰੋਮਣੀ ਕਮੇਟੀ ਵਿੱਚ ਬੈਠ ਕੇ ਸਾਡੇ ਲੀਡਰ ਸਾਹਿਬਾਨਾਂ ਨੇ ਵੀ ਫੈਸਲਾ ਕੀਤਾ ਹੋਇਆ ਸਿੱਖ ਇੱਕ ਵੱਖਰੀ ਕੌਮ ਹੈ ਤੇ ਮਹਾਸ਼ੇ ਕਹਣ ਨਹੀਂ ਜੀ ਇਹ ਤਾਂ ਇੱਕ ਹਿੰਦੂਆਂ ਦਾ ਅੰਗ ਹੈ ਜੇ ਤਾਂ ਜਰੇ ਆਪਣਾ ਸਾਨੂੰ ਜਰੇ ਪੈਸਾ ਕਰਾਰ ਦੇਣਾ ਤੇ ਕਹਿੰਦੇ ਜੀ ਇਹ ਵੱਖਰੇ ਜੇ ਅਸੀਂ ਨੌਕਰੀ ਕਰਨੀ ਹੈ ਤੇ ਇਹ ਵੱਖਰੇ ਇਹਨਾਂ ਨੂੰ 1.5 ਨੂੰ ਭਰਤੀ ਕਰੋ ਤੇ ਦੂਜੇ 98 ਕਰੋ ਤੇ ਜੇ ਪੇਟ ਪੂਰਤੀ ਦੇ ਸਾਧਨ ਵਾਸਤੇ ਕੋਈ ਯਤਨ ਕਰਨਾ ਅਸੀਂ ਹਿੱਸਾ ਲੈਣਾ ਫਿਰ ਇਹ ਹਿੰਦੂਆਂ ਦਾ ਇੱਕ ਅੰਗ ਹੈ ਇਹ ਕੀ ਕਾਰਨ ਹੈ ਅੱਗੇ ਵੀ ਇੱਕ ਦੰਦਾਸ ਨੇ ਬਿਆਨ ਦਿੱਤਾ ਸੀ ਜੇ ਸਿੱਖ ਹਿੰਦੂਆਂ ਦਾ ਇੱਕ ਅੰਗ ਹਨ ਤੇ ਵੱਖਰੇ ਨਹੀਂ ਤੇ ਫਿਰ ਅਖਬਾਰਾਂ ਵਿੱਚ ਤੇ ਪਾਰਲੀਮੈਂਟ ਵਿੱਚ ਤੇ ਅਸੈਂਬਲੀ ਵਿੱਚ ਇਹ ਕਹਿਣਾ ਸ਼ੁਰੂ ਕਰੋ ਕਿ ਹਿੰਦੂ ਅੱਤਵਾਦੀ ਹੈ ਤੇ ਜੇ ਸਿੱਖ ਅਤਵਾਦੀ ਹੈ ਤੇ ਫਿਰ ਮੰਨੋ ਕਿ ਸਿੱਖ ਵੱਖਰੀ ਕੌਮ ਹੈ ਅੱਤਵਾਦੀ ਕਹਿਣਾ ਤੇ ਸਿੱਖ ਨੂੰ ਤੇ ਜੇ ਇਕੱਠਿਆਂ ਕਹਿਣਾ ਤੇ ਸਾਰੇ ਹਿੰਦੂ ਇਹਦਾ ਜਵਾਬ ਦੇਵੇ ਗਵਰਨਮੈਂਟ ਉੱਥੇ ਬੈਠੇ ਪਾਰਲੀਮੈਂਟ ਵਿੱਚੋਂ ਪਾਸ ਕਰੀ ਜਾਂਦੇ ਆ ਮੈਨੂੰ ਪਤਾ ਲੱਗਾ ਮੈਂ ਖਬਰਾਂ ਆਪ ਤਾਂ ਪੜ੍ਹੀ ਨਹੀਂ ਕਦੇ ਗਲਤ ਬਣਾ ਹੋਵੇ ਮਾਰਦੀ ਹਜੂਰੀ 'ਚ ਖੜਾ ਸੁਣਿਆ ਮੈਂ ਕਿਸੇ ਸੰਗਤ ਤੋਂ ਤਾਂ ਵੀਰ ਦਵਿੰਦਰ ਸਿੰਘ ਕੋਈ ਪ੍ਰੇਮੀ ਮੈਂ ਤਾਂ ਵੇਖਿਆ ਨਹੀਂ ਅੱਜ ਤੱਕ ਉਹਨੇ ਲਿਖਿਆ ਹੈ ਅਖੇ ਮੈਂ ਆਪਣੇ ਪਰਿਵਾਰ ਨੂੰ ਆਪਣੀ ਮਾਤਾ ਨੂੰ ਬੱਚਿਆਂ ਨੂੰ ਮੈਂ ਆਪ ਭਿੰਡਰਾ ਵਾਲੇ ਕੋਲੇ ਜਾਵਾਂਗਾ ਉਹਨੂੰ ਕਹਾਂਗਾ ਕਿ ਮੇਰਾ ਸਾਰਾ ਪਰਿਵਾਰ ਮਾਰ ਦੇ ਜੇ ਤੂੰ ਖੂਨ ਦਾ ਪਿਆਸਾ ਤੇ ਇਹਦੇ ਨਾਲ ਰਾਜ ਲੈ ਕਹਿ ਤਾਂ ਦਿੱਤਾ ਫਿਰ ਆ ਜਾਂਦਾ ਤੈਨੂੰ ਮੋੜਿਆ ਕਿਹਨੇ ਹੈ ਤੇ ਪਤਾ ਤੌਣ ਤੋਂ ਲੱਗਣਾ ਨਾ ਉਹ ਜਿਸ ਮਨੁੱਖ ਦਾ ਕੰਮ ਹੈ ਨਸ਼ੇ ਛਡਾਉਣੇ ਜਿਸ ਮਨੁੱਖ ਦਾ ਕੰਮ ਹੈ ਅੰਮ੍ਰਿਤ ਛਕਾਉਣਾ ਜਿਸ ਮਨੁੱਖ ਦਾ ਕੰਮ ਹੈ ਗਾਤਰੇ ਕਿਰਪਾਨ ਪਾਉਣੀ ਜਿਸ ਮਨੁੱਖ ਦਾ ਕੰਮ ਹੈ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠਿਆਂ ਕਰਨਾ ਜਿਸ ਮਨੁੱਖ ਦਾ ਕੰਮ ਹੈ ਪੰਥ ਦੀ ਡਾਕੇ ਨੰਗੇ ਤੜ ਹਮੈਤ ਕਰਨੀ ਤੇ ਕਰਨ ਦੀ ਪ੍ਰੇਰਣਾ ਦੇਣੀ ਜਿਸ ਮਨੁੱਖ ਦਾ ਕੰਮ ਹੈ ਕਿ ਆ ਗਿਆ ਪਈ ਅਕਾਲ ਕੀ ਤਵੀ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਇਸ ਗੁਰੂ ਦੇ ਲੜ ਲਾਉਣਾ ਤੇ ਸ਼ਬਦ ਗੁਰੂ ਦੇ ਮੰਨਣ ਬਾਅਦ ਤੇ ਦ੍ਰਿੜਤਾ ਸਾਥ ਕਹਿਣਾ ਤੇ ਉਸ ਮਨੁੱਖ ਵਾਸਤੇ ਕਹਿਣਾ ਜਿਹ ਖੂਨ ਦਾ ਪਿਆਸਾ ਹੈ ਮੈਂ ਪੁੱਛਣਾ ਚਾਹੁੰਦਾ ਹੈ ਉਹਦੇ ਮੁੱਖ ਮੰਤਰੀ ਨੂੰ ਤੇ ਇਹਨਾਂ ਦੇ ਚਾਤੜਿਆਂ ਤੇ ਟਕੌਤਾਂ ਨੂੰ ਜਿਸ ਮਨੁੱਖ ਦੇ ਰਾਜ ਵਿੱਚ ਇਸ਼ਤ ਨੂੰ ਅਗ ਲੱਗੀ ਹੋਵੇ ਜਿਸ ਮਨੁੱਖ ਦੇ ਰਾਜ ਵਿੱਚ ਧੀਆਂ ਪਹਿਣਾ ਨੰਗੀਆਂ ਕਰਕੇ ਉਹਨਾਂ ਦੇ ਪਿਤਾ ਨੂੰ ਉੱਪਰ ਪਾਇਆ ਗਿਆ ਹੋਵੇ ਜ਼ਬਰਦਸਤੀ ਜਿਸ ਮਨੁੱਖ ਦੇ ਰਾਜ ਵਿੱਚ ਸਿੱਖ ਦੇ ਧਾਰਮਿਕ ਸਥਾਨ ਦੀ ਪਵਿੱਤਰਤਾ ਭੰਗ ਕੀਤੀ ਗਈ ਹੋਵੇ ਤਨਾਕੂ ਸੁੱਟ ਕੇ ਜਿਸ ਮਨੁੱਖ ਦੇ ਰਾਜ ਵਿੱਚ ਕਿਰਪਾਨ ਤੇ ਬੰਨ ਲੱਗਾ ਹੋਵੇ ਜਿਸ ਮਨੁੱਖ ਦੇ ਰਾਜ ਵਿੱਚ ਉਹਦੀ ਆਪਣੀ ਜ਼ੁਬਾਨੀ ਬਚਨ ਹੋਣ ਕਿ ਮੇਰੀ ਬਦੌਲਤ ਇਹ ਸਿੱਖ ਕਲਚਰ ਖਤਮ ਹੋ ਗਿਆ ਮੁੱਖ ਮੰਤਰੀ ਦਾ ਬਿਆਨ ਹੈ ਪੰਜਾਬ ਦੇ ਮੁੱਖ ਮੰਤਰੀ ਜੱਕਰੀੜਾ ਉਹਦਾ ਬਿਆਨ ਹੈ ਕਿ ਮੇਰੀ ਬਦੌਲਤ ਸਿੱਖ ਕਲਚਰ ਖਤਮ ਹੋ ਗਿਆ ਤੇ ਬਾਣ ਬੰਦ ਹੈ ਜ਼ਿੰਮੇਵਾਰੀ ਲੈਂਦਾ ਕਹਿੰਦਾ ਮੈਂ ਕਿਹੜਾ ਅਕਾਲੀਆ ਨਾਲੋਂ ਘੱਟ ਹੈ ਮੇਰੇ ਗੱਤਰੇ ਕਿਰਪਾਨ ਹੈ ਉਹ ਬਟਰੂਪੀਆ ਰੂਪ ਵਿੱਚ ਚੋਕੇ ਕਹਿੰਦਾ ਜਾ ਮੈਂ ਚੀਜ਼ਾਂ ਤੇਰੇ ਰਾਜ ਵਿੱਚ ਨਹੀਂ ਹੋਈਆਂ ਕੋਈ ਬਾਹ ਖੜੀ ਕਰਕੇ ਕਹੋ ਪੰਜਾਬ ਵਿੱਚ ਵਿਸ਼ੇਸ਼ ਤੌਰ ਤੇ ਸਮੁੱਚੇ ਤੌਰ ਤੇ ਹਿੰਦੁਸਤਾਨ ਵਿੱਚ ਪੁਲਿਸ ਵੱਲੋਂ ਕਿਸੇ ਵੀ ਹਿੰਦੂ ਦੇ ਘਰ ਨੂੰ ਤੇ ਫੈਕਟਰੀ ਨੂੰ ਆਗਰਾਈ ਹੋਵੇ ਪੁਲਿਸ ਨੇ ਸਿੱਖਾਂ ਦੇ ਮੁੰਡਿਆਂ ਦੇ ਕਿੰਨੇ ਕਰ ਕਿੰਨਿਆਂ ਦੇ ਕਰਸਾਰੇ ਗਏ ਹਿੰਦੁਸਤਾਨ ਵਿੱਚ ਕਿਸੇ ਹਿੰਦੂ ਦੀ ਲੜਕੀ ਤੇ ਮੁਕੱਦਮਾ ਚੱਲਦਾ ਤੇ ਕੋਈ ਮਨੁੱਖੀ ਤੇ ਦੱਸੋ ਇਹ ਸਿੱਖਾਂ ਦੀਆਂ ਲੜਕੀਆਂ ਤੇ ਮੁਕੱਦਮੇ ਕਿਉਂ ਖਾਲਸਾ ਜੀ ਤੁਹਾਨੂੰ ਵੀ ਬੇਨਤੀ ਕਰਦਾ ਆਪਣੇ ਮਨ ਵਿੱਚ ਵੀ ਇੱਕ ਕਾਇਰਤਾ ਹੈ ਆਪਾਂ 30-30 ਹਜ਼ਾਰ ਛਡਾਉਂਦੇ ਰਹੇ 30-30 ਹਜ਼ਾਰ ਪਰ ਅਫਸੋਸ ਤੇ ਦੁੱਖ ਹੈ ਤੇ ਤੁਹਾਡੇ ਤੇ ਗਿਲਾ ਵੀ ਹੈ ਜਿਹੜੇ ਬਾਹਰ ਬੈਠੇ ਹੈ ਬੀਬੀ ਨਸ਼ਤਰ ਕੌਰ ਤੇ ਕੇਸ ਚੱਲ ਰਿਹਾ ਲੁਧਿਆਣਾ ਰਹਿ ਰਹੀ ਹੈ ਸਮਰਾਹੇ ਤਰੀਕਾ ਪੈਂਦੀ ਹੈ ਲੀਡਰ ਸਾਹਿਬਾਨ ਸਾਰੇ ਬੈਠੇ ਆ ਤੇ ਆਪਾਂ ਵੀ ਸੰਗਤ ਨੂੰ ਵਿੱਚ ਇਕੱਤਰ ਹੋਏ ਆ ਸਾਰੇ ਉੱਠ ਕੇ ਉਹਦੇ ਸੜਕ ਤੇ ਜਾ ਖੜੇ ਹੋਈਏ ਤੇ ਬੀਬੀ ਦੇ ਲੱਗੇ ਹੋਏ ਹੱਥ ਕੜੀ ਇੱਕ Hindu ਟੋਪੀ ਵਾਲਾ ਉੱਠ ਕੇ ਕਹਿ ਦੇਵੇ ਉਹ ਸਿੱਖੋ ਲੀਡਰ ਸਾਹਿਬਾਨ ਆ ਤੁਹਾਡੀ ਭੈਣ ਚਲੀ ਆ ਦੱਸੋ ਆਪਣੇ ਕੋਲ ਉੱਤਰ ਕੀ ਹੈ ਕੋਈ ਜਵਾਬ ਹੈ ਤਾਂ ਦੱਸ ਦਿਓ ਓਏ ਇੱਕ ਲੜਕੀ ਨੂੰ ਆਪਾਂ ਤਰੀਕ ਤੇ ਜਾਣ ਤੋਂ ਨਹੀਂ ਰੋਕ ਸਕਦੇ ਕੀ ਆਪਾਂ ਇੱਕ ਸਿੱਖੀ ਦਾ ਜੱਜ ਬਣੇ ਆ ਕੀ ਆਪਣੇ ਮਨ ਤੇ ਦ੍ਰਿੜਤਾ ਹੈ ਲੜਿਆ ਅਮਰਜੀਤ ਸਿੰਘ ਪੁਲਿਸ ਮਾਰਨ ਗਈ ਉਹਦਾ ਦਾ ਲੱਗ ਗਿਆ ਉਹਨਾਂ ਉਹਨੂੰ ਗੱਡੀ ਚੜਾ ਦਿੱਤਾ ਪੁਲਿਸ ਦਾ ਦਾ ਲੱਗ ਗਿਆ ਤੇ ਉਹਨੂੰ ਧੋਖੇ ਨਾਲ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਉਹ ਤੁਸੀਂ ਉਹ ਤੋਂ ਹੱਕ ਲੈ ਲੈ ਉਹਨੂੰ ਮਾਰ ਦਿੱਤਾ ਬੀਬੀ ਨੇ ਕੀ ਗੁਨਾਹ ਕੀਤਾ ਇਹ ਸਿਕਰੀ ਲੜਕੀ ਕਿਉਂ ਕਚਰੀਆਂ ਤੇ ਜਾ ਰਹੀ ਆ ਜੇ ਸਾਰਿਆਂ ਵਾਸਤੇ ਕਾਨੂੰਨੀ ਕੋਈ ਹੈ ਪਰ ਇਹ ਆਪਣੀ ਬੋਝਰੀ ਤੇ ਟੈਰਤਾ ਹੈ ਤੇ ਜਦੋਂ ਕੋਈ ਉਹ ਨੂੰ ਬੋਲਿਆ ਨਾ ਕਰ ਤੇਰੇ ਤੇ ਮੁਕਾਦਮੇ ਬਣ ਚੱਲੇ ਆ ਆ ਮੈਨੂੰ ਤਾਂ ਕੱਲ ਪਤਾ ਲੱਗਾ ਧਾਰਾ ਦਾ ਕਿਨੇ 506 ਹੀ ਹੈ ਕੋਈ ਨਕਮੀ ਦੀ ਧਾਰਾ ਹੈ ਕੋਈ ਬਣਾਉਣਾ ਸੀ ਕੋ ਚੱਟਦਾ ਹੀ ਬਣਾਉਂਦੇ ਮੇਰੇ ਤੇ ਛੋਟਾ ਜਿਹਾ ਕੜਾ ਕੇਸ ਸੀ ਇਹ ਸਾਡੇ ਤੈਸ਼ ਨੇ ਫੈਸਲਾ ਕਰ ਦਿੱਤਾ ਹੈ ਜਦੋਂ ਜਨਮ ਲੈ ਕੇ ਆਏ ਆ ਹਰ ਇੱਕ ਮਨੁੱਖ ਤੇ ਕੇਸ ਬਣਿਆ ਹੈ ਮਰਨ ਲਿਖਾਏ ਮੰਡਲ ਮੇ ਆਏ ਉਥੇ ਮਰਨਾ ਲਿਖਾ ਕੇ ਫਿਰ ਮਾਂ ਤੋਂ ਇੱਕ ਵਿੱਚ ਆਏ ਕੇਸ ਤਾਂ ਉਥੇ ਬਣਿਆ ਹੈ ਕਹਿੰਦੇ ਇਸ ਪਾਸੇ ਧਿਆਨ ਦਿੱਤਾ ਵੀ ਇਹਨੂੰ ਕਿਵੇਂ ਜਿੱਟਣਾ ਆ ਛੋਟੇ ਛੋਟੇ ਕੇਸ ਬਣਾ ਦਿੰਦੇ ਜੇ ਤਾਂ ਮੈਂ ਕਹਿ ਦਿੰਦਾ ਵੀ ਸ਼ਹੀਦਾਂ ਦਾ ਹੱਕ ਲੈਣਾ ਇਸٹری ਵਿਆਧਵੀ ਦਾ ਹੱਕ ਲੈਣਾ ਧੀਆਂ ਪਾਣਾਂ ਦੀ ਇੱਜ਼ਤ ਲੁੱਟੀ ਦਾ ਹੱਕ ਲੈਣਾ ਸਿੱਖਾਂ ਨੂੰ ਇੱਕ ਥਾਂ ਇਕੱਠਿਆ ਕਰਨਾ ਸਾਰਿਆਂ ਦੇ ਨਸ਼ੇ ਛੜਾਉਣੇ ਐ ਇਸ ਵਾਸਤੇ ਕੌਣ ਤਿਆਰ ਕੋ ਤਿਆਰ ਰਹੇ ਤੇ ਜੇ ਸਾਡੇ ਤੇ ਹਮਲੇ ਬੰਦ ਨਾ ਕੀਤੇ ਅਸੀਂ ਗਿਣਗਣ ਕੇ ਆਪਣਾ ਬਦਲਾ ਲਵਾਂਗੇ ਇਹ ਮੈਂ ਬਚਨ ਕਹਿ ਦਿੰਦਾ ਤੇ ਕਹਿੰਦੇ ਜੀ ਗਰਨ ਪ੍ਰਚਾਰ ਕੀਤਾ ਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿੰਦਾ ਕੋ ਟਲ ਦੇਾਂਗੇ ਦਰੜ ਦੇਾਂਗੇ ਮਾਰ ਦੇਾਂਗੇ ਉਹਦੇ ਤੇ ਕੋਈ ਕਿਸ ਨਹੀਂ ਜੇ ਕੇਵਲਕ੍ਰਿਸ਼ਨ ਕਹਿੰਦਾ ਇਹ ਸੰਪਰਦਾਵਾਂ ਸਾਰੀਆਂ ਅੱਜ ਤੋਂ 3 ਮਹੀਨੇ ਪਹਿਲਾਂ ਕਾਲੀ ਪੱਤਰਕਾਰਾਂ ਦਾ ਇੱਕ ਗਿਆਨ ਆਇਆ ਸੀ ਆ ਕੇਵਲਕ੍ਰਿਸ਼ਨ ਮੈਂ ਵੇਖਿਆ ਸੀ ਇੱਕ ਵੇਰਾ ਉੱਤੇ ਕੀਰਤਪੁਰ ਸਾਹਿਬ ਜਿਹਨੇ ਬੱਕਰੀ ਤੇ ਮੀਂਹ ਪੈ ਜਾਂਦਾ ਤਾਂ ਕੰਮ ਦੀ ਨਾ ਠੱਕਣਾ ਆਏ ਉਹਦਾ ਕੰਮ ਦਾ ਸੋਣ ਬੜੀਆਂ ਗੱਲਾਂ ਕਰਦਾ ਬਾਹਰ ਇਹ ਸੋ ਖਾਲਸਾ ਜੀ ਉਹਨੇ ਕਹੇ ਕਿ ਸੰਪਰਦਾਵਾਂ ਜਿਹੜੀਆਂ ਜਾਂ ਸਿੱਖ ਆਪਣੇ ਆਪ ਨੂੰ ਬੱਕਰੀ ਕੌਂ ਕਹਾਉਣਾ ਚਾਹੁੰਦੇ ਆ ਉਹ ਸਾਰੇ ਪਾਕਿਸਤਾਨ ਨੂੰ ਚਲੇ ਜਾਣ ਹਰਿਆਣੇ ਵਿੱਚ ਇੱਕ ਬੈਠਾ ਸੀ ਉਹਨੇ ਕੱਦ ਦਿੱਤਾ ਕਿ ਸਾਰੇ ਸਿੱਖ ਪੰਜਾਬ ਚਲੇ ਕਿਸੇ ਨੂੰ ਹਰਿਆਣੇ ਦੀ ਨਹੀਂ ਰਹਿਣ ਦੇਣਾ ਉਹਨਾਂ ਤੇ ਕੋਈ ਕੇਸ ਬਣਿਆ ਸ਼ੇਖ ਦਾ ਪੁੱਤ ਦਾ ਜਦੋਂ ਤੋਂ ਜੰਮਿਆ ਉਸੇ ਦਿਨ ਤੋਂ ਉਹਦੇ ਤੇ ਕੇਸ ਚੱਲਣੇ ਚੱਲਣਾ ਜੇ ਧਰਮ ਦੀ ਗੱਲ ਕਰਨੀ ਹੈ ਤੇ ਖਾਲਸਾ ਦੀ ਫੋਟੋ ਤੁਸੀਂ ਰੱਖਦੇ ਫੋਟੋ ਮੈਂ ਵੈਸੇ ਫੋਟੋ ਦੇ ਬਹੁਤ ਹੱਕ ਵਿੱਚ ਨਹੀਂਗਾ ਫੋਟੋ ਰੱਖਦੇ ਹੋ ਤੁਸੀਂ ਜੇ ਫੋਟੋ ਰੱਖਣੀ ਹੈ ਤੇ ਧਰਮ ਦੀ ਕਮਾਈ ਕਰਨੀ ਹੈ ਤੇ ਚਰਖੜੀ ਦੀ ਫੋਟੋ ਰੱਖਿਆ ਕਰੋ ਅਸੀਂ ਚਰਖੜੀ ਤੇ ਚੜਨਾ ਹੈ ਜੇ ਧਰਮ ਦੀ ਗੱਲ ਕਰਨੀ ਹੈ ਤੇ ਟੋਕਾ ਕੋੜ ਰੱਖਿਆ ਕਰੋ ਸਾਡਾ ਬੰਦ ਬੰਦ ਕੱਟਿਆ ਜਾਣਾ ਜੇ ਸੱਚ ਕਹਿਣ ਦੀ ਜ਼ਰੂਰਤ ਕਰਨੀ ਹੈ ਤੇ ਫੇਰ ਰੰਬੀ ਕੋੜ ਰੱਖਿਆ ਕਰੋ ਖੋਪਰੀ ਸਾਡੀ ਜ਼ਰੂਰ ਲੱਥੂ ਜ਼ਰੂਰ ਲੱਤੇਗੀ ਉਹ ਵੀ ਗੱਲ ਕਰਨ ਦੀ ਨਹੀਂ ਜੇ ਗੱਲ ਕਰਨ ਵਾਲਿਆਂ ਨੂੰ ਰੋਟੀ ਖਵਾਉਣੀ ਪ੍ਰਸ਼ਾਦਾ ਛਕਾਉਣਾ ਪਾਣੀ ਪਿਉਣਾ ਤਾਂ ਲੱਥਣੀ ਹੈ ਤਾਰੂ ਸਿੰਘ ਜੀ ਨੇ ਕੋਈ ਵਾਰ ਨਹੀਂ ਸੀ ਕੀਤਾ ਕੋਈ ਹਥਿਆਰ ਨਹੀਂ ਸੀ ਰੱਖਿਆ ਕੇਵਲ ਪ੍ਰਸ਼ਾਦੇ ਪਾ ਕੇ ਟੋਕਰੇ ਵਿੱਚ ਗੁਰੂ ਕੀ ਸੰਗਤ ਨੂੰ ਭੁੱਖਿਆਂ ਨੂੰ ਛਕਾਉਂਦਾ ਸੀ ਤੇ ਉਹਨੂੰ ਪੁੱਛਿਆ ਗਿਆ ਤੁਸੀਂਾਂ ਪ੍ਰਸ਼ਾਦੇ ਛਕਾਏ ਆ ਕਿੰਦਰ ਹਾਂਜੀ ਛਕਾਏ ਆ ਗਾਂ ਨੂੰ ਬੰਦ ਕਰਦੇ ਨਹੀਂ ਕਰਾਂਗਾ ਫਿਰ ਖੋਪਰੀ ਲੱਤੇਗੀ ਖੋਪਰੀ ਲਵਾ ਸਕਦਾ ਬੰਦ ਨਹੀਂ ਕਰ ਸਕਦਾ ਖੋਪਰੀ ਲੱਤੀ ਖਾਲਸਾ ਜੀ ਸਿੰਘ ਦੀ ਖੋਪਰੀ ਲੱਤ ਗਈ ਹੋਇਆ ਕੀ ਜਦੋਂ ਖੋਪਰੀ ਲੱਤ ਦੀ ਜਿਵੇਂ ਅੱਜ ਇਹ ਕੰਦ ਨੇ ਮੱਧੇ ਘੰਟੇ ਸਾਰੇ ਖਤਮ ਕਰਨ ਨੂੰ ਇਹ ਨੂੰ ਬੜਾ ਭੁਲੇਖਾ ਹੈ ਜਿੱਦੈ ਇਸ ਸਥਾਨ ਤੇ ਹਮਲਾ ਹੋਇਆ ਇਹ ਪਿਛਲੀ ਗੱਲ ਨਹੀਂ ਗਈ ਕਿ ਜਿਹੜਾ ਆ ਕੇ ਮੁੜ ਕੇ ਸੱਚ ਰਾ ਕੇ ਮਾਫੀ ਮੰਗ ਲੂੰ ਮੈਥਡ ਨੇਚਨ ਵਾਲਾ ਗੱਲ ਕਹਿਣੀ ਚਾਹੁੰਦਾ ਹਾਂ ਜਿੱਦੈ ਇਸ ਸਥਾਨ ਤੇ ਪੁਲਿਸ ਵੱਲੋਂ ਹੁਣ ਹਮਲਾ ਹੋਇਆ ਇਹ ਦੁਨੀਆ 'ਚ ਮਿਸਾਲ ਬਣੇਗੀ ਕਿ ਖਾਲਸਤਾਨ ਬਣਿਆ ਉਸ ਦਿਨ ਜ਼ਰੂਰ ਖਾਲਸਤਾਨ ਬਣੇਗਾ ਜਿੱਥੇ ਪੁਲਿਸ ਹੁਣ ਇੱਥੇ ਆ ਕੇ ਸੰਭਰਾ ਕੇ ਕੋਈ ਪੈੜੀ ਹਰਕਤ ਕਰਨੀ ਚਾਹੇਗੀ ਭਾਈ ਤਾਰੂ ਸਿੰਘ ਦੀ ਖੋਪਰੀ ਲੱਥੀ ਤੇ ਖਾਲਸਾ ਜੀ ਜੁੱਤੀ ਨਾਲ ਪਟਕੇ ਜਕਰੀਏ ਨੂੰ ਅੱਗੇ ਲਾ ਕੇ ਬਾਈ ਦਿਨ ਬੈਠਾ ਰ ਖੋਪਰੀ ਲਵਾ ਕੇ ਤੇ ਇਹ ਕੀ ਕਹਿੰਦਾ ਆ ਤੇ ਮੈਂ ਚੰਦਰੋ ਜੀ ਹੁੰਦਿਆਂ ਨੂੰ ਲੈ ਰੂ ਕੱਢ ਕੇ ਆ ਜੀ ਨੇ ਡਾਕਟਰ ਤੇ ਲੈ ਜਾਵੇਗਾ ਕਿਹੜਾ ਚੂੜੀਆਂ ਪਾਈਆਂ ਹੋਈਆਂ ਔਰ ਮੈਂ ਤੁਹਾਨੂੰ ਇਹ ਬੇਨਤੀ ਜ਼ਰੂਰ ਕਰਦਾ ਆ ਇਕੱਠੇ ਹੋ ਜਾਂਦੇ ਆ دیਵਾਨ ਲੱਗ ਜਾਂਦਾ ਸ਼ਰਧਾ ਜੀ ਦੇ ਕੇ ਤੁਰ ਜਾਂਦੇ ਆ ਬੋਲਣ ਵਾਲੇ ਆਪਣੇ ਥਾਂ ਤੇ ਸੁਣਨ ਵਾਲੇ ਆਪਣੇ ਥਾਂ ਤੇ ਇਹ ਬਾਹਰ ਜਾ ਕੇ ਖੁਸਰੇ ਬਣ ਕੇ ਸੌਂ ਕਿਉਂ ਜਾਂਦੇ ਆ ਕਿਉਂ ਨਹੀਂ ਸ਼ਸਤਰ ਤਾਰੀ ਹੁੰਦੇ ਕਿਉਂ ਨਹੀਂ ਹਥਿਆਰ ਬੰਦ ਹੁੰਦੇ ਹਥਿਆਰ ਰੱਖ ਕੇ ਸ਼ਾਸਤਰ ਧਾਰੀ ਹੋ ਕੇ ਕਿਸੇ ਦੀ ਈਮਾਨ ਦੀ ਅਜਤ ਲੁੱਟਣੀ ਆਪਣੇ ਵਾਸਤੇ ਪਾਪ ਹੈ ਜੀਵ ਘਾਤ ਕਰਨਾ ਆਪਣੇ ਵਾਸਤੇ ਪਾਪ ਹੈ ਕਿਸੇ ਦਾ ਘਰ ਲੁੱਟਣਾ ਦੁਕਾਨ ਲੁੱਟਣੀ ਆਪਣੇ ਵਾਸਤੇ ਪਾਪ ਹੈ ਕਿਸੇ ਦੀ ਬੇਇੱਜ਼ਤੀ ਪਰ ਹਥਿਆਰ ਰੱਖ ਕੇ ਆਪਣੀ ਕੀਤੀ ਬੇਇੱਜ਼ਤੀ ਦਾ ਹੱਕ ਨਾ ਲੈਣਾ ਵੀ ਪਾਪ ਹੈ ਪਵਨ ਕੁਮਾਰ 230 ਗ੍ਰਨੇਡ ਰੱਖਿਆ 230 ਜਿਹਦਾ ਲਾਇਸੈਂਸ ਕਰਿਆ ਨਹੀਂ ਬਣਦਾ ਉਹ ਤਾਂ ਕੋਈ ਮਕੱਦਮਾ ਨਹੀਂ ਤੇ ਜੇ ਪੱਗ ਵਾਲਾ ਕਿਤੇ ਕਹੇ ਮੈਨੂੰ ਸੈਂਸੀ ਬਨੂ ਕੀ ਰੱਖ ਲਵਾਂ ਕਹਿੰਦੇ ਜੀ ਇਹ ਤਾਤਵਾਦੀ ਹੈ ਇਹਨੂੰ ਟਾਂਗ ਦੇਉ ਕੁੱੱਠਾ ਇਹਨੂੰ ਫਾਸੀ ਲਾ ਦਿਓ ਇਹ ਕਿੰਨਾ ਜੇ ਤਾਂ ਪੱਗਾਂ ਸਿਰ ਤੇ ਰੱਖ ਕੇ ਤੇ ਸਾਫਤ ਸੂਰਤ ਰਹਿ ਕੇ ਤੇ ਸਿੱਖ ਵਕਰੀ ਕੌਮ ਕਹਾ ਕੇ ਆਪਣੇ ਧਾਰਮਿਕ ਜਨਾਂ ਦੇ ਸਾਥ ਵਿੱਚ ਰਣਾ ਸੰਸਾਰ ਵਿੱਚ ਫੇਰ ਤਾਂ ਖਾਲਸਾ ਦੀ ਬੱਚਾ ਬੱਚਾ ਤੇ ਮਾਈ ਬਜ਼ੁਰਗ ਤੇ ਨੌਜਵਾਨ ਤਤ ਪਰ ਹੋ ਤੇ ਸੀਸ ਟੜੀ ਤੇ ਰੱਖ ਕੇ ਛੜਕਾਂ ਤੇ ਆ ਜਾਓ ਆਜਾੜ ਤਰੀਖ ਨੂੰ ਹੁਕਮ ਹੋਇਆ ਤੇ ਜੇ ਸਿਰ ਤੇ ਟੋਪੀਆਂ ਰੱਖ ਕੇ ਤੇ ਮੂੰਹ ਸਰ ਮਨਾ ਕੇ ਤੇ ਚਪਲੀਆਂ ਝਾੜ ਕੇ ਤੁਰਨਾ ਫੇਰ ਜਿੱਥੇ ਮਰਜੀ ਤੁਰੇ ਫਿਰੇ ਫੇਰ ਕੋਈ ਕੁਝ ਨਹੀਂ ਕਹਿੰਦਾ ਗਾ ਅਣਖ ਨਾਲ ਜਿਉਣਾ ਤੇ ਸ਼ਹੀਦੀ ਵਾਸਤੇ ਤਿਆਰ ਹੋਣਾ ਤੇ ਬੇਗਾਰਤੀ ਤੇ ਬੇਅਣਖੀ ਦੀ ਜ਼ਿੰਦਗੀ ਨਾਲ ਜਿਉਣਾ ਤੇ ਫੇਰ ਜਿੱਥੇ ਮਰਜੀ ਤੁਰੇ ਫਿਰੇ ਤੁਹਾਨੂੰ ਕੋਈ ਹੱਥ ਨਹੀਂ ਲਾਉਂਦਾ ਗਾ ਪਰ ਸਿੱਖੀ ਧਰਮ ਵਾਸਤੇ ਤਿਆਰ ਪਰ ਤਿਆਰ ਹੋ 400 ਸਾਲ ਪਹਿਲਾਂ ਤੋਂ ਕੀਤਾ 10ਵੇਂ ਪਾਛੇ ਨੇ 300 ਸਾਲ ਪਹਿਲਾਂ ਕਰ ਦਿੱਤਾ ਸਤਨੂ ਨਾਨਕ ਦੇਵ ਜੀ ਨੇ 500 ਸਾਲ ਪਹਿਲਾਂ ਫੈਸਲੇ ਕੀਤੇ ਆ ਗ੍ਰੰਥ ਪੜ੍ਹਿਆ ਤੇ ਪਤਾ ਲੱਗਦਾ ਹੈ ਭਾਵੇਂ ਛੰਦ ਹੁੰਦੇ ਆ ਨੇ ਤੇ ਮੰਡਲੀ ਕੀ ਤੋਂ ਸੋ ਆਪਣਾ ਪੰਥ ਨਿਰਾਲਾ ਮਿਰਾਲੇ ਦਾ ਅਰਥ ਵੱਖਰਾ ਪੰਥ ਦੇ ਅਰਥ ਤਾਂ ਬਹੁਤ ਆ ਪਰ ਆਪਾਂ ਪੰਥ ਦੇ ਅਰਥ ਇੱਥੇ ਰੱਖ ਜਿੰਨਾ ਕਾਪਾ ਜਾਣ ਲੋਇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਉੱਥੇ ਨਿਰਮਲ ਭਗਵੇਂ ਕੱਪੜਿਆਂ ਦਾ ਨਹੀਂ ਨਿਰਮਲ ਉੱਜਲ ਪੰਥ ਦਾ ਨਾਮ ਹੈ ਦਸਵੇਂ ਪਾਸ਼ ਨੇ ਕਹੇ ਜਾਵਲਾ ਖਾਲਸਾ ਰਹੇ ਨਿਆਰਾ ਤਬਲਾ ਤੇਜ ਦੀਓ ਮੈਂ ਸਾਰਾ ਜਾਵੇ ਕਹੇ ਵਿਪਨ ਦੀ ਰੀਤ ਮੈਂ ਨਾ ਕਰੋਂ ਇਨਕੀ ਪ੍ਰਤੀਤ ਸਤਿਗੁਰੂ ਕਹਿੰਦੇ ਜੇ ਇਹਨਾਂ ਦੀ ਰੀਤ ਕਰਾਂਗੇ ਤੇ ਮੈਂ ਭਰੋਸਾ ਨਹੀਂ ਖਾਲਸਾ ਕਰਾਂਗਾ ਹੁਣ ਆਪਾਂ ਦੇਖ ਲਈਏ ਆਪਣੇ ਪਿਤਾ ਜੀ ਕਹਿ ਰਹੇ ਹਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਿਨਾ ਸ਼ਾਸਤਰ ਕੇਸ ਸਿੰਘ ਨਰੰਗ ਭੇੜ ਜਾਨੋ ਗਹਿ ਕਾਨ ਤਾਕੋ ਕਿਤੈ ਲਾ ਸੁਧਾਨੋ ਇਹੀ ਮੋਰ ਆਗਿਆ ਸੁਣੋ ਸਿੱਖ ਪਿਆਰੇ ਬਿਨਾ ਸ਼ਾਸਤਰ ਕੇਸ ਸਿੰਘ ਨਾ ਦੇਵਾਂ ਜਿਦਾਰੇ ਮੇਰਾ ਸਿੱਖ ਜਿਹੜਾ ਹੈ ਮੇਰਾ ਪੁੱਤਰ ਜਿਹੜਾ ਹੈ ਉਹ ਕੇਸਾ ਧਾਰੀ ਹੋਵੇ ਤਾਂ ਸ਼ਾਸਤਰ ਧਾਰੀ ਹੋਵੇ ਜੇ ਦੋ ਤੀਜਾ ਸਿੱਖ ਕੋਲ ਨਹੀਂ ਭਾਵੇਂ ਕਿੰਨੀ ਤਪੱਸਾ ਕਰਦਾ ਮੈਂ ਉਹਨੂੰ ਦਰਸ਼ਨ ਹੀ ਕਦੇ ਦੇਵਾਂਗਾ ਆਪਣੇ ਪਿਓ ਦਾ ਇਹ ਫੈਸਲਾ ਹੈ ਤੇ ਜਿਨ੍ਹਾਂ ਦੇ ਪਿਓ ਦਾ ਇਹ ਫੈਸਲਾ ਹੈ ਕਿ ਤੁਸੀਂ ਜੰਗ ਵੇਲੇ ਸ਼ਾਸਤਰ ਚੁੱਕੋ ਤੇ ਉਹ ਪਿੱਛੋਂ 9 ਤੱਕ ਅਲਾ ਜਿਹੜੇ ਕੁੰਜੀ ਪਾਉਣ ਵਾਸਤੇ ਰੱਖ ਲਓ ਬੰਨਣ ਵਾਸਤੇ ਉਹ 230 ਗ੍ਰਨੇਡ ਤੇ ਬੰਦੂਕਾਂ ਤੇ ਛਟੇਨਾ ਰੱਖਣ ਤੇ ਜਿਹਦੇ ਪੁੱਤਰ ਨੂੰ ਹੁਕਮ ਹੈ ਕਿ ਸ਼ਾਸਤਰ ਬਿਨਾਂ ਰਹਿਣਾ ਨਹੀਂ ਉਹਦੇ ਤੇ ਕੰਦੇੜੇ ਪਾਬੰਦੀ ਉਹਨੂੰ ਚੈਲੰਜ ਹੈ ਆਹ ਹੁਣ ਜਸਦਾਰ ਜੀ ਬੋਲਦੇ ਹੱਥੇ ਹਰਵਿਸ਼ ਬਾਰੇ ਉਹ ਕਹਿੰਦਾ ਜੀ 4 ਵਜੇ ਕਿਉਂ ਗਏ ਅੰਦਾਲੇ ਦਾ ਮੁੰਡਾ ਮੈਂ ਤਾਂ ਵੇਖਿਆ ਨਹੀਂ ਸੁਣਿਆ ਅਖਬਾਰਾਂ 'ਚ 4 ਵਜੇ ਜੀਪ ਤੇ ਕਿਉਂ ਗਏ ਹੁਣ ਤਾਂ ਮੈਂ ਇੱਥੇ ਬੈਠਾ ਚਲੋ ਕਿਸੇ ਵੇਲੇ ਵੀ ਉੱਠਕੜਾਣਾ ਅ ਜਦੋਂ ਮੈਂ ਬਾਹਰ ਰਹਾ ਮੈਂ ਤਾਂ 18 18 ਦੁਆਰ ਲਾਉਣੇ ਪੈਂਦੇ ਸੀ ਤੇ 7 7 ਰਾਤਾਂ ਤੇ 7 7 ਦਿਨ ਸੰਗਤ ਨੇ ਇੱਕ ਮੈਂਟ ਨਹੀਂ ਸੌਣ ਦਿੱਤਾ ਤੇ ਜੇ ਇਹੋ ਜਿਹੇ ਵਿਧਾਨ ਦੇ ਅਨਸਾਰ ਚੱਲਣਾ ਹੋਵੇ ਤਾਂ ਫਿਰ ਤਾਂ ਰੋਟੀ ਖਾਣੇ ਵੀ ਓਕੀ ਹੋ ਜੂ ਸਿੱਖ ਦੇ ਪੁੱਤਵਾ ਤੇ ਗੁਰਮਤ ਜਿਆਦਾ ਹੈ ਕਿ ਪੈਰ ਰਾਤ ਗਈ ਤੱਕ ਭਜਨ ਕਰਨਾ ਤੇ ਪੈਰ ਰਾਤ ਰਹਿਂਦੀ ਤੋਂ ਉੱਠ ਕੇ ਫੇਰ ਸਿਮਰਨ ਵਿੱਚ ਜੁੜਨਾ ਸਤਿਗੁਰੂ ਦਾ ਤਾਂ ਗੁਰਮਤਲ ਆਇ ਹੈ ਤੇ ਨਾਲੇ ਇਹੋ ਜਿਹੇ ਬੰਦਿਆਂ ਨੂੰ ਪੁੱਛਣ ਦੀ ਲੋੜ ਕੀ ਹੈ ਉਹ ਜਿੰਨਾ ਲੋਕਾਂ ਨੂੰ ਇੱਕ ਵਾਰੀ ਨਰੰਗੇ ਨੇ ਕਹਿ ਦਿੱਤਾ ਕਿ ਟੋਪੀ ਤੇ ਜਨੇਊ ਲਾ ਕੇ ਮੰਝੇ ਤੇ ਰੱਖਦੇ ਕੁੱਟਿਆ ਮਾਰਿਆ ਕੋਈ ਨਹੀਂ ਗਾ ਵਾਰ ਨਹੀਂ ਕਿਸੇ ਤੇ ਕੀਤਾ ਤੰਗ ਨਹੀਂ ਕਿਸੇ ਨੂੰ ਕੀਤਾ ਇੰਨੀ ਗੱਲ ਕਹੀ ਕਿ ਟੋਪੀ ਤੇ ਜਨੇਊ ਲਾ ਕੇ ਮੇਰੇ ਮੰਝੇ ਦੀ ਪਾਇਂ ਤੇ ਰੱਖ ਦਿਓ ਤੇ ਦਿਨ ਚ ਟੋਪੀਆਂ ਤੇ ਜਨੇਊ ਲੈ ਕੇ ਤੇ ਜਾ ਕੇ ਕਹਿੰਦੇ ਜਨਾਬ ਕਿਰਪਾ ਕਰੀ ਸਾਨੂੰ ਬਚਾ ਲਈ ਟੋਪੀ ਭਾਵੇਂ ਜਿਹੜੀ ਘਰੇ ਪਈ ਉਹ ਵੀ ਲੈ ਲੈ ਉਹਨਾਂ ਲੋਕਾਂ ਦਾ ਡਰ ਕਰਾ ਹੈ ਡਰਦਾ ਕੇਵਲ ਹੈ ਤੇ ਆਪਾਂ ਨੂੰ ਆਪਣੇ ਆਪ ਤੋਂ ਹੈ ਉਹ ਕਿਹੜਾ ਜਿਹੜੇ ਨੌਜਵਾਨ ਸਿੱਖਾਂ ਦੇ ਮੁੰਡੇ ਸਿੱਖੀ ਤੋਂ ਪਤ ਤੋ ਰਹੇ ਆਂ ਭੈੜੇ ਪਾਸੇ ਤੁਰ ਰਹੇ ਆਂ ਇਸ ਚੀਜ਼ ਦਾ ਡਰ ਆ ਬਾਕੀ ਟੋਕਣਿਆਂ ਵਾਲਾ ਕੋਈ ਡਰ ਨਹੀਂ ਨੇਚੇ ਕਰ ਆਪਣੀ ਜੀਤ ਕਰਨ ਦੇ ਰਾਹ ਤੇ ਚੱਲੋ ਕਿਸੇ ਦੇ ਰੈਬਰ ਨੇ ਅੰਬੂਰਾ ਦੀ ਸ਼ਰਾਬ ਮੰਗੀ ਹੈ ਕਿਸੇ ਦੇ ਰੈਬਰ ਨੇ ਹੂਰਾ ਨਾਲਚ ਦਿੱਤਾ ਪਰ ਜੇ ਹੂਰੇ ਮਿਲਣ